ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ, ਆਹ ਟਰੈਕਟਰ ਲਿਆ ਆਪਾਂ farmtrac ਪੰਤਾਲੀ ਤੇ ਸੌਦਾ ਹੋ ਗਿਆ ਤੇ ਹੁਣ ਲੈ ਕੇ ਚੱਲਦੇ ਆਂ ਪਿੰਡ ਨੂੰ। ਤੇ ਭਾਰਸੋਂ ਏਜੰਸੀ 'ਚੋਂ ਲਿਆ ਆਪਾਂ ਟਰੈਕਟਰ, ਸਾਫ ਆ ਪੂਰਾ, ਇੱਕੀ ਮਾਡਲ ਆ। ਦੇਖੋ, ਟਾਇਰ ਟੱਪਾ ਵੀ ਐਨ ਵਧੀਆ ਨਵਾਂ ਹੈ ਤੇ ਪੂਰਾ ਵਧੀਆ ਟਰੈਕਟਰ ਆ। ਰੈਮਾ ਰੁਮਾ ਦਾ ਰੰਗ ਦੇਖੋ, ਜਮਾਂ ਹੀ ਕੱਦੂ ਚ ਨਹੀਂ ਚੱਲਿਆ ਹੋਇਆ ਤੇ ਮਰਗਾਟ ਵੀ ਐਨ ਅੰਦਰੋਂ ਸਾਫ ਪਏ ਨੇ। ਕਹਿਣ ਦਾ ਮਤਲਬ ਜਮਾਂ ਹੀ ਨਵਾਂ ਹੀ ਟਰੈਕਟਰ ਆ। ਸਾਢੇ ਸੱਤ ਸੌ ਘੰਟਾ ਚੱਲਿਆ ਹੋਇਆ ਏ, ਇੱਕੀ ਮਾਡਲ ਆ। ਬਾਕੀ ਹੁਣ ਤੇਲ ਪਾਣੀ ਚੈੱਕ ਕਰ ਰਹੇ ਨੇ ਵੀਰ ਹੋਣੀ ਤੇ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ 'ਚ ਵੀ ਕਿੰਨੇ ਦਾ ਲਿਆ ਤੇ ਕਿੰਨੇ ਦਾ ਸੌਦਾ ਹੋਇਆ। ਉਹ ਗੱਡੀ 'ਚ ਰੱਖ ਲੈਣੇ ਵੀਰੇ, ਗੱਡੀ 'ਚ ਰੱਖ ਲੈਣੇ ਜੀ। ਲਓ ਜੀ, ਲੈ ਚੱਲੇ ਪਿੰਡ ਨੂੰ ਤੇ ਹੁਣ ਪੰਪ ਤੇ ਤੇਲ ਪਾਉਣੇ ਆ। ਪਹਿਲਾਂ ਤੇਲ ਹੈਗਾ ਤੇ ਜੇ ਤਿੰਨ ਕੌਂਗਲੇ ਤੇ ਭਾਰਸੋਂ ਲੰਘ ਕੇ ਪਾਉਣੇ ਆ। ਟਰੈਕਟਰ ਐਨ ਪੂਰਾ ਸਾਫ ਆ ਤੇ ਚਲਾਈ ਦਾ ਬਹੁਤ ਵਧੀਆ ਏ, ਕਾਰ ਵਰਗੀ ਚਲਾਈ ਆ। ਉਹ ਜੀ ਚਹਿਲ ਗੁਰਦੁਆਰਾ ਸਾਹਿਬ ਖੜੇ ਆ, ਮੱਥਾ ਟੇਕਦੇ ਆ। ਬਾਕੀ ਦੇਖੋ ਟਰੈਕਟਰ ਤੁਹਾਡੇ ਸਾਹਮਣੇ ਆ, ਪੂਰਾ ਕੋਕਾ ਪੀਸ ਆ। ਭੱਜਦਾ ਬਥੇਰਾ ਏ, ਕਾਰ ਵਾਂਗ ਭੱਜਦਾ ਦੇਖੋ।
ਪੂਰਾ ਫੁਰਤੀ ਵਾਲਾ ਟਰੈਕਟਰ ਆ, ਫੁੱਲ ਫੁਰਤੀ ਆ ਟਰੈਕਟਰ 'ਚ। ਜਿੰਨਾ ਛੋਟਾ ਹੋਊਗਾ ਟਰੈਕਟਰ, ਉਨੀ ਜ਼ਿਆਦਾ ਫੁਰਤੀ ਹੋਊ ਟਰੈਕਟਰ 'ਚ। ਜਿਹੜੇ ਆਪਣੇ ਬੜੇ ਫੋਰ ਵੀਲ ਫੋਰ ਵੀਲ ਆ ਗਏ, ਅੱਠ ਸੌ ਪਚਵੰਜਾ ਜਾਂ ਫੋਰ ਵੀਲ ਆ, ਚਾਹੇ ਉਣਹੱਤਰ ਆ, ਚਾਹੇ ਕੋਈ ਹੋਰ ਆ, ਉਹ ਟਰੈਕਟਰਾਂ 'ਚ ਫੁਰਤੀ ਥੋੜੀ ਜਿਹੀ ਘੱਟੇ ਰਹਿੰਦੀ ਆ ਹਮੇਸ਼ਾ ਹੀ। ਇਹਦਾ ਕੋਕਾ ਪੀਸ ਆ, ਕੋਕਾ ਪੀਸ। ਲਓ ਜੀ, ਟਮਾਟਰੀ ਦਾ ਜ਼ੋਰ ਦਿਖਾਈ ਆਪਾਂ ਤੁਹਾਨੂੰ। ਉੱਨੀ ਫੁੱਟੀ ਟਰਾਲੀ ਮਿੱਟੀ ਨਾਲ ਭਰੀ ਹੋਈ ਆ ਫੁੱਲ, ਟੀਸੀ ਕੱਢ ਦੇਖਦੇ ਆ ਵੀ ਪੱਟਦਾ ਜਾਂ ਨਹੀਂ। ਇੱਕ ਟਾਇਰ ਖੇਤ 'ਚ ਆ। ਤੁਰ ਪਿਆ ਲੈ ਕੇ, ਤੁਰ ਪਿਆ, ਤੁਰ ਪਿਆ, ਬਹੁਤ ਜ਼ੋਰ ਮਾਰਦਾ ਟਰੈਕਟਰ, ਮਾਰਿਆ ਜ਼ੋਰ, ਤੁਰ ਪਿਆ, ਤੁਰ ਪਿਆ, ਤੁਰ ਪਿਆ, ਤੁਰ ਪਿਆ। ਬਹੁਤ ਜ਼ੋਰ ਮਾਰਿਆ ਬਾਈ ਟਰੈਕਟਰ ਨੇ, ਬਹੁਤ ਜ਼ੋਰ ਆ ਟਮਾਟਰੀ 'ਚ, ਬਹੁਤ ਜ਼ੋਰ ਆ, ਬਹੁਤ ਜ਼ੋਰ ਆ। ਹੈ ਜੂ ਵੀ ਫੁੱਲ ਜ਼ੋਰ ਆ।
ਹਾਂ ਜੀ, ਫੁੱਲ ਜ਼ੋਰ ਆਈ, ਫੁੱਲ ਜ਼ੋਰ।
ਉਹ ਮੋੜ ਤੇ ਦੇਖਦੇ ਆ ਕੀ ਬਣਦਾ ਏ। ਉਹ ਮੋੜ ਤੇ ਥੋੜਾ ਜਿਹਾ ਇੱਕ ਟਾਇਰ ਟਰਾਲੀ ਦਾ ਮੈਨੂੰ ਲੱਗਦਾ ਗਿਰੂਗਾ। ਬਾਕੀ ਦੇਖੋ ਕੀ ਬਣਦਾ ਪੰਜਾਬੀ ਵੀਰੋ। ਮੁੜ ਗਿਆ, ਮੁੜ ਗਿਆ, ਮੁੜ ਗਿਆ, ਮੁੜ ਗਿਆ। ਮੈਨੂੰ ਲੱਗਦਾ ਬਚਾਏ ਰਹੂਗਾ, ਉੱਥੋਂ ਟਾਇਰ ਨਾ ਗਿਰ ਜਾਵੇ। ਮੁੜ ਗਿਆ ਜੀ।